ਵਿਸਾਖੀ ਵਾਲੇ ਦਿਨ ਘਰੋਂ ਇਹ ਦੋ ਪਕਵਾਨ ਬਣਾ ਕੇ ਰਸਤੇ ਵਿੱਚ ਬੈਠੇ ਗਰੀਬ ਲੋੜਵੰਦਾਂ ਨੂੰ ਛਕਾ ਦਿਓ, ਫਿਰ ਵੇਖਣਾ ਚਮਤਕਾਰ। ਘਰ ਵਾਪਸੀ ਸਮੇਂ ਇਹ ਜਾਪ ਜਪਦੇ ਆਉਣਾ, ਲਹਿਰਾਂ ਵਹਿਰਾਂ ਨਾਲ ਘਰ ਭਰ ਜਾਏਗਾ। The Gyan Tv channel ਦੇ ਵਿੱਚ ਤੁਹਾਡਾ ਸਵਾਗਤ ਹੈ। ਸਾਧ ਸੰਗਤ, ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦਾ ਦਿਹਾੜਾ ਆ ਰਿਹਾ ਹੈ। ਸੋ ਗੁਰਮੁਖ ਪਿਆਰਿਓ, ਬਹੁਤ ਸਾਰੀਆਂ ਸੰਗਤਾਂ ਨੇ ਸੇਵਾਵਾਂ ਨਿਭਾਉਣੀਆਂ ਨੇ, ਕਈ ਥਾਂ ਤੇ ਲੰਗਰ ਵੀ ਲੱਗਣਗੇ ਔਰ ਵਿਸਾਖੀ ਦਾ ਜਿਹੜਾ ਜੋੜ ਮੇਲਾ ਹੈ ਉਹ ਦਮਦਮਾ ਸਾਹਿਬ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ। ਸੰਗਤ ਬਹੁਤ ਜਾਂਦੀ ਹੈ, ਜਾ ਕੇ ਨਤਮਸਤਕ ਹੁੰਦੀ ਹੈ, ਵੱਡੀਆਂ ਚੀਜ਼ਾਂ ਨੂੰ ਆਪਾਂ ਜਾ ਕੇ ਵੇਖਦੇ ਹਾਂ। ਬਹੁਤ ਚੰਗੀ ਗੱਲ ਹੈ, ਸਾਨੂੰ ਜਾਣਾ ਚਾਹੀਦਾ ਹੈ। ਸਤਿਗੁਰੂ ਕਿਰਪਾ ਕਰਨ, ਮਿਹਰਾਮਤ ਕਰਨ, ਮੱਥਾ ਟੇਕੀਏ, ਜਾ ਕੇ ਨਤਮਸਤਕ ਹੋਈਏ ਉਸ ਧਰਤੀ ਨੂੰ ਜਿੱਥੇ ਕਦੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਪਣੇ ਚਰਨ ਸਪਰਸ਼ ਕੀਤੇ ਨੇ। ਤੇ ਗੁਰਮੁਖ ਪਿਆਰਿਓ, ਵਿਸਾਖੀ ਵਾਲੇ ਦਿਨ ਜੇ ਅਸੀਂ ਜਾ ਸਕਦੇ ਹਾਂ ਜ਼ਰੂਰ ਜਾਈਏ, ਜੇ ਨਹੀਂ ਜਾ ਸਕਦੇ ਹੁਣ ਕੀ ਕਰੀਏ? ਹੁਣ ਭਾਵਨਾ ਹੁੰਦੀ ਹੈ ਨਾ ਸਾਡੀ, ਕਈ ਵਾਰੀ ਕੋਈ ਐਸੇ ਹਾਲਾਤ ਬਣ ਜਾਂਦੇ ਨੇ ਅਸੀਂ ਜਾ ਹੀ ਨਹੀਂ ਪਾਉਂਦੇ, ਸੋਚਦੇ ਬਹੁਤ ਕੁਝ ਹਾਂ ਪਰ ਜਾ ਨਹੀਂ ਸਕਦੇ। ਸੋ ਬੇਨਤੀ ਕਰਦਾ ਹੁੰਨਾ ਕਿ ਸਾਧ ਸੰਗਤ, ਵਿਸਾਖੀ ਵਾਲੇ ਦਿਨ ਆਪਣੇ ਘਰੋਂ ਪ੍ਰਸ਼ਾਦ ਬਣਾ ਕੇ ਲੈ ਜਾਓ ਤੇ ਜਾਂ ਫਿਰ ਖੀਰ ਬਣਾ ਕੇ ਲੈ ਜਾਓ, ਜਾਂ ਦੋਨੇ ਚੀਜ਼ਾਂ ਬਣਾ ਲਓ, ਜਾਂ ਕੋਈ ਹੋਰ ਜੋ ਵੀ ਸਾਡਾ ਮਨ ਕਰਦਾ ਕੋਈ ਐਸੇ ਪਕਵਾਨ ਬਣਾ ਕੇ ਲੈ ਜਾਈਏ। ਤੇ ਜਾਂ ਫਿਰ ਨਹੀਂ ਬਣਾ ਸਕਦੇ ਤਾਂ ਕੋਈ ਘਰ ਦਾ ਰਾਸ਼ਨ ਆਦਿ ਕਿਸੇ ਗਰੀਬ ਲੋੜਵੰਦ ਨੂੰ ਦੇ ਦਿਓ, ਕਿਸੇ ਬੱਚੇ ਦੀ ਪੜ੍ਹਾਈ ਦੀ ਫੀਸ ਭਰ ਦਿਓ, ਜਾਂ ਉਹਨੂੰ ਕੋਈ ਚੀਜ਼ਾਂ ਨੇ ਪੜ੍ਹਾਈ ਦੇ ਰਿਲੇਟਡ ਕੋਈ ਉਹ ਲੈ ਦਿਓ, ਤੇ ਗਰੀਬ ਲੋੜਵੰਦ ਪਰਿਵਾਰਾਂ ਨੂੰ ਕੋਈ ਸਹਾਇਤਾ ਕਰ ਦਿਓ, ਕਿਸੇ ਗਰੀਬ ਦੀ ਧੀ ਦਾ ਵਿਆਹ ਹੈ ਉੱਥੇ ਕੁਝ ਸਹਾਇਤਾ ਕਰ ਦਿਓ, ਮਦਦ ਕਰ ਦਿਓ। ਗੁਰਮੁਖ ਪਿਆਰੇ, ਉਹਨਾਂ ਚੀਜ਼ਾਂ ਦੀ ਅੱਜ ਸਮਾਜ ਦੇ ਵਿੱਚ ਬਹੁਤ ਜ਼ਰੂਰਤ ਹੈ। ਕੋਈ ਦੁਖੀ ਹੈ ਵਿਚਾਰਾ, ਕਿਸੇ ਪ੍ਰਕਾਰ ਤੋਂ ਇਲਾਜ ਨਹੀਂ ਕਰਵਾ ਸਕਦਾ, ਉਹਦੇ ਇਲਾਜ ਵਿੱਚ ਕੁਝ ਹਿੱਸਾ ਪਾ ਦਿਓ, ਕੁਝ ਦਸਵੰਧ ਕੱਢ ਦਿਓ। ਤੇ ਇਹ ਬਹੁਤ ਵੱਡੀਆਂ ਚੀਜ਼ਾਂ ਨੇ, ਕਿਉਂਕਿ ਗੁਰੂ ਦੀ ਖੁਸ਼ੀ ਜਿਹੜੀ ਹੈ ਇਹਨਾਂ ਚੀਜ਼ਾਂ ਦੇ ਵਿੱਚ ਹੀ ਹੈ। ਸਾਧ ਸੰਗਤ, ਇਹਨਾਂ ਚੀਜ਼ਾਂ ਦੇ ਵਿੱਚ ਹੀ ਖੁਸ਼ੀ ਛੁਪੀ ਹੋਈ ਹੈ ਮੇਰੇ ਪਾਤਸ਼ਾਹ ਦੀ। ਤੇ ਇਹ ਚੀਜ਼ਾਂ ਕਰਕੇ ਜਦੋਂ ਆਪਾਂ ਸੋਚਾਂਗੇ ਨਾ, ਵਿਚਾਰ ਕਰਾਂਗੇ, ਤੇ ਸਾਧ ਸੰਗਤ ਸਾਡੇ ਅੰਦਰ ਦੀ ਜਿਹੜੀ ਖੁਸ਼ੀ ਹੈ ਹੋਰ ਜ਼ਿਆਦਾ ਉਤਪੰਨ ਹੋ ਜਾਏਗੀ। ਮੇਰੇ ਪਾਤਸ਼ਾਹ ਹੋਰ ਵੱਡੀ ਖੁਸ਼ੀ ਸਾਨੂੰ ਦੇ ਦੇਣਗੇ, ਮੇਰੇ ਸਤਿਗੁਰ ਨੇ ਹੋਰ ਵੱਡੀ ਖੁਸ਼ੀ ਸਾਨੂੰ ਦੇ ਦੇਣੀ ਹੈ। ਤੇ ਅਸੀਂ ਘਰ ਜਦੋਂ ਆਈਏ, ਵਾਪਸ ਆਈਏ ਤੇ ਗੁਰੂ ਦਾ ਸ਼ੁਕਰਾਨਾ ਕਰਦੇ ਆਈਏ, ਸਤਿਗੁਰੂ ਸ਼ੁਕਰ ਹੈ ਤੇਰਾ, ਤੈਂ ਸਾਨੂੰ ਐਸੀ ਸਮੱਤ ਦਿੱਤੀ ਤੇ ਤਾਂ ਮੈਂ ਇਹ ਕਰਨ ਦੇ ਕਾਬਲ ਹੋਇਆ, ਤਾਂ ਮੈਂ ਇਹ ਸਭ ਕੁਝ ਕੀਤਾ। ਸੱਚੇ ਪਾਤਸ਼ਾਹ ਆਪ ਜੀ ਕਿਰਪਾ ਰੱਖਿਓ, ਆਪ ਜੀ ਰਹਿਮਤ ਰੱਖਿਓ ਮੇਰੇ ਸਤਿਗੁਰੂ, ਕਿ ਆਪ ਜੀ ਨੇ ਇੰਨੀ ਵੱਡੀ ਕਿਰਪਾ ਕੀਤੀ ਹੈ, ਆਪ ਜੀ ਨੇ ਇੰਨੀ ਵੱਡੀ ਰਹਿਮਤ ਕੀਤੀ ਹੈ। ਕਿਉਂਕਿ ਗੁਰਾਂ ਇੱਕ ਦੇਹ ਬੁਝਾਈ, ਸਤਿਗੁਰੂ ਕਹਿੰਦੇ ਨੇ ਗੁਰੂ ਨੇ ਤੈਨੂੰ ਇੱਕ ਐਸੀ ਗੱਲ ਸੁਝਾ ਦੇਣੀ ਹੈ, ਸਤਿਗੁਰੂ ਨੇ ਤੈਨੂੰ ਇੱਕ ਐਸੀ ਗੱਲ ਸੇਧ ਰੂਪ ਦੇ ਵਿੱਚ ਦੇਣੀ ਹੈ, ਤੇ ਕਹਿੰਦੇ ਬਹੁਤ ਵੱਡੀ ਕਿਰਪਾ ਤੇਰੇ ਤੇ ਐਵੇਂ ਹੀ ਹੋ ਜਾਣੀ ਹੈ ਭਲਿਆ।
ਐਵੇਂ ਤੇਰੇ ਤੇ ਕਿਰਪਾ ਵਰਤ ਜਾਣੀ ਹੈ। ਇਹ ਗੱਲ ਨੂੰ ਯਾਦ ਰੱਖੀ ਵੀ ਤੇਰੇ ਤੇ ਐਵੇਂ ਕਿਰਪਾ ਹੋ ਜਾਣੀ ਹੈ ਗੁਰੂ ਦੀ। ਤੇ ਜਦੋਂ ਤੂੰ ਇਹਨਾਂ ਗੱਲਾਂ ਨੂੰ ਸਮਝੇਗਾ ਨਾ, ਇਹਨਾਂ ਗੱਲਾਂ ਨੂੰ ਵਿਚਾਰੇਗਾ, ਤੇ ਤੇਰੇ ਤੇ ਬਹੁਤ ਵੱਡੀ ਕਿਰਪਾ ਹੋ ਜਾਣੀ ਹੈ, ਬਹੁਤ ਵੱਡੀ ਕਿਰਪਾ। ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੈ, ਉਹਦੀ ਵੱਡੀ ਵਡਿਆਈ ਬਹੁਤ ਉੱਚੀ ਹੈ। ਜਿੰਨੀ ਉਹਦੀ ਵਡਿਆਈ ਤੂੰ ਕਰ ਸਕਦਾ ਤੂੰ ਕਰ ਲੈ, ਜਿੰਨੀ ਵਡਿਆਈ ਉਹਦੀ ਤੂੰ ਕਰ ਸਕਦਾ ਹੈ ਤੂੰ ਕਰ ਲੈ ਭਲਿਆ। ਤੇ ਜਿੰਨੀ ਉਹਦੀ ਵਡਿਆਈ ਕਰਨ ਦੇ ਵਿੱਚ ਤੂੰ ਕਾਮਯਾਬ ਹੋ ਗਿਆ, ਕਹਿੰਦੇ ਓਨਾ ਹੀ ਉਹ ਪਰਮਾਤਮਾ ਤੈਨੂੰ ਵੱਡਾ ਕਰ ਦਿੰਦਾ। ਉਹਦੇ ਚੰਗੇ ਤੇ ਸ਼ੁਭ ਗੁਣਾਂ ਨੂੰ ਮੰਨ ਕੇ, ਉਹਦੇ ਚੰਗੇ ਤੇ ਸ਼ੁਭ ਗੁਣਾਂ ਨੂੰ ਮੰਨ ਕੇ ਜੇ ਤੂੰ ਚੱਲਣਾ ਸਟਾਰਟ ਕਰ ਦਿੱਤਾ ਨਾ, ਤੇ ਬਹੁਤ ਵੱਡੀ ਕਿਰਪਾ ਤੇਰੇ ਤੇ ਹੋ ਜਾਣੀ ਹੈ। ਗੁਰਾਂ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇਹਨਾਂ ਬਚਨਾਂ ਨੂੰ ਯਾਦ ਰੱਖੀਏ। ਸੋ ਆਪਾਂ ਕੋਸ਼ਿਸ਼ ਕਰੀਏ ਆਪਣੇ ਆਪ ਨੂੰ ਸਹੀ ਮਾਰਗ, ਸਹੀ ਦਿਸ਼ਾ ਦੇਣ ਦੀ, ਤੇ ਸਤਿਗੁਰੂ ਜੀ ਕਿਰਪਾ ਕਰ ਦੇਣਗੇ, ਮਿਹਰਾਮਤ ਕਰ ਦੇਣਗੇ। ਤੇ ਜਿਸ ਦਿਨ ਗੁਰੂ ਦੀ ਕਿਰਪਾ ਹੋਏਗੀ, ਲਹਿਰਾਂ ਵਹਿਰਾਂ ਹੋ ਜਾਣਗੀਆਂ ਤੇ ਘਰ ਭਰ ਜਾਣਗੇ। ਪਿਆਰਿਓ, ਮੇਰਾ ਗੁਰੂ ਐਸਾ ਹੈ ਜਿਹੜਾ ਉਹਦੇ ਦਰ ਤੇ ਆਉਂਦਾ ਹੈ ਨਾ, ਜਿਹੜਾ ਉਹਦੇ ਦਰ ਤੇ ਜੋ ਸ਼ਰਨ ਆਵੈ ਤਿਸ ਕੰਠ ਲਗਾਵੈ ਮੋਹਿ ਬਿਰਦ ਸੁਆਮੀ ਛੰਦਾ। ਜਿਹੜਾ ਉਹਦੇ ਦਰ ਤੇ ਆ ਜਾਂਦਾ ਚੱਲ ਕੇ, ਮੇਰੇ ਸਤਿਗੁਰੂ ਉਹਨੂੰ ਗਲ ਨਾਲ ਲਾ ਲੈਂਦੇ ਨੇ। ਸੋ ਪਿਆਰਿਓ, ਮੇਰੇ ਗੁਰੂ ਦਾ ਸੁਭਾਅ ਹੈ, ਜਿਹੜਾ ਦਰ ਤੇ ਢਹਿ ਪਿਆ ਮੇਰੇ ਸਤਿਗੁਰੂ ਉਹਨੂੰ ਚੁੱਕ ਕੇ ਗਲੇ ਨਾਲ ਲਾ ਲੈਂਦੇ ਨੇ। ਇਹ ਗੁਰੂ ਦੀ ਮੇਰੇ ਦੀ ਸਭ ਤੋਂ ਵੱਡੀ ਵਡਿਆਈ ਹੈ। ਗੁਰਮੁਖ ਪਿਆਰਿਓ, ਆਪਾਂ ਕੋਸ਼ਿਸ਼ ਕਰੀਏ ਵਿਸਾਖੀ ਵਾਲੇ ਦਿਨ ਆਪਣੇ ਆਪ ਨੂੰ ਸਹੀ ਸੇਧ ਦੇਣ ਦੀ, ਇੱਕ ਦੂਜੇ ਦੀ ਮਦਦ ਕਰੀਏ, ਸਹੀ ਸੇਧ ਦਈਏ। ਸੋ ਸਭ ਤੋਂ ਵੱਡਾ ਮਿੱਤਰ ਸਾਡਾ ਉਹੀ ਹੈ ਜਿਹੜਾ ਸਾਨੂੰ ਸਹੀ ਮਾਰਗ ਵੱਲ ਪ੍ਰੇਰਿਤ ਕਰੇ, ਤੇ ਜਿਹੜਾ ਮਾੜੇ ਕੰਮ 'ਚ ਸਾਡਾ ਸਾਥ ਦੇਵੇ ਉਹ ਸਭ ਤੋਂ ਵੱਡਾ ਸਾਡਾ ਦੁਸ਼ਮਣ ਹੈ। ਸੋ ਆਪਣੇ ਆਸੇ-ਪਾਸੇ ਧੰਨ ਗੁਰੂ ਨਾਨਕ ਸਾਹਿਬ ਦੇ ਇਸ ਮਿਸ਼ਨ ਨੂੰ ਜਿਵੇਂ ਉਹਨਾਂ ਨੇ ਪ੍ਰਚਾਰ ਕੀਤਾ, ਅਸੀਂ ਆਪਣੇ ਆਸੇ-ਪਾਸੇ ਆਲੇ ਦੁਆਲੇ ਵਿੱਚ ਪ੍ਰਚਾਰ ਕਰਕੇ ਆਪਾਂ ਗੁਰੂ ਦੀ ਖੁਸ਼ੀ ਤੇ ਵਧਾਈ ਵਢਾਈ ਦੇ ਪਾਤਰ ਬਣ ਸਕਦੇ ਹਾਂ।
ਪਾਣੀ ਪੀ ਲੈਂਦੇ ਨਾਲ।
ਕੋਸ਼ਿਸ਼ ਕਰੀਏ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।